ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਤੇ ਇੱਕ ਭਰਾ ਨੇ ਨਾ ਕਮੈਂਟ ਕੀਤਾ ਸੀ ਵੀ ਕਹਿੰਦਾ ਬਾਈ ਦੱਸੀ ਮਾਣ ਮੱਤਾ ਕੀ ਹੁੰਦਾ। ਮਾਣ ਹੁੰਦਾ ਵਾ ਮਿੱਤਰੋ ਵੀ ਜਿਹੜੇ ਪਿੰਡ ਦੇ ਵਿੱਚ ਜਾਈਏ ਵੀ ਉਹ ਮਾਣ ਕਰਦਾ ਵਾ ਹਰ ਇੱਕ ਦੇ, ਤੇ ਮੱਤੇ ਦਾ ਮਤਲਬ ਹੁੰਦਾ ਵਾ ਮਿੱਤਰੋ ਵੀ ਇੱਕ ਜਾਣਿਆ ਪਹਿਚਾਣਿਆ ਪਿੰਡ ਆ ਮਿੱਤਰੋ, ਕਿਉਂਕਿ ਕੋਈ ਵੀ ਸ਼ਬਦ ਬੋਲਿਆ ਤਾਂ ਉਹਦੇ ਬਾਰੇ ਜੇ ਜਾਣਕਾਰੀ ਨਾ ਹੋਵੇ ਤਾਂ ਫਿਰ ਫਿੱਟੇ ਲਾਹਨਤ ਤਾਂ ਮੇਰੇ ਵੀ ਵੀਡੀਓ ਬਣਾਉਣ ਦੇ ਆ। ਮਿੱਤਰੋ ਮੈਂ ਦਿਖਾਉਣੀ ਆ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦੇ ਆਪਾਂ। ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ ਵੀਰ ਦੇ ਨਾਲ, ਸੁਖਵੀਰ ਵੀਰ ਦੇ ਨਾਲ। ਸੁਖਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬੇਟਾ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਵੀਰੇ ਵਧੀਆ। ਹਾਂਜੀ ਵੀਰੇ।
ਅੱਛਾ ਸੁਖਵੀਰ ਬਾਈ, ਅੱਜ ਜਾਨਵਰ ਦੋ, ਠੀਕ ਆ।
ਦੋ ਹੀ ਆ ਵੀਰੇ।
ਇਹ ਮੈਂ ਪਹਿਲੇ ਨੰਬਰ ਤੇ ਆ ਜਿਹੜੀ ਵੀਰੇ, ਕੀ ਡਿਟੇਲ ਆ ਇਹਦੀ ਬਾਈ?
ਇਹ ਵੀਰੇ ਸੱਤਾਂ ਮਹੀਨਿਆਂ ਦੀ ਗੱਭਣ ਆ,
ਸੱਤਾਂ ਮਹੀਨਿਆਂ ਦੀ ਗੱਭਣ ਆ ਹੈ,
ਯਾਨੀ ਕਿ ਪੰਜ ਚਾਰ ਦਿਨ ਘੱਟ ਵੀ ਹੋ ਸਕਦੇ, ਇੱਧਰ ਉੱਧਰ ਹੋ ਸਕਦੇ ਆ ਪੰਜ ਸੱਤ ਹਨਾ।
ਮਤਲਬ ਵੀ ਗੱਭਣ ਸੱਤਾਂ ਮਹੀਨੇ, ਦੁੱਧੋਂ ਡਰਾਈ ਵੀਰੇ?
ਦੁੱਧੋਂ ਵੀਰੇ ਕਿਲੋ ਕੀ ਦੁੱਧ ਆਪਾਂ ਤਾਂ ਡਰਾਈ ਹੋਈ ਕਰਤੀ।
ਡਰਾਈ ਵਾਲਾ ਤਾਂ ਆਪਾਂ ਆਖਿਆ ਵੀ ਦੁੱਧੋਂ ਡਰਾਈ, ਕਿਲੋ ਕੁ ਦੁੱਧ ਹੀ ਹੈ।
ਹਾਂਜੀ, ਉਹ ਚਵਾਈ ਇੱਕ ਨੰਬਰ ਆ ਵੀਰੇ।
ਚੋਣ ਚਾਣ ਕੇ ਮੰਨ ਲਾ ਦੁੱਧ ਕਿੰਨਾ ਦਿੱਤਾ ਹੋਇਆ ਇਹਨੇ ਤਾਜੀ ਨੇ?
ਵੀਰੇ ਤੇਰਾਂ ਕਿਲੋ ਦੀ ਗਾਰੰਟੀ ਦਿੰਦੇ ਸੀ।
ਤੇਰਾਂ ਕਿਲੋ। ਹੁਣ ਗੱਭਣ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਸੱਤਾਂ ਦੀ ਆ, ਪੰਜ ਚਾਰ ਦਿਨ ਹੀ ਘੱਟ ਆ ਵੀਰੇ।
ਵੀ ਮੰਨ ਲਾ ਕਹਿਣ ਤੋਂ ਭਾਵ ਇਹ ਵੀ ਸਾਢੇ ਛੇ ਦੀ ਰੱਖ ਲਈਏ।
ਹਾਂ, ਸਾਢੇ ਛੇ ਦੀ ਕੋਈ ਮੰਨ ਲੈ।
ਹਾਂ, ਵੀ ਪਹਿਲਾ ਸੂਪੇ ਦਸ ਦਿਨ ਅਗਲੇ ਕੋਲੇ ਵੱਧ ਨਾ ਲਵੇ ਹਨਾ।
ਹਾਂਜੀ ਵੀਰੇ।
ਹਾਂ ਅੱਛਾ ਵੀਰੇ, ਕੀ ਰੇਟ ਰਹੂਗਾ ਬਾਈ?
ਰੇਟ ਵੀਰੇ ਜਾਇਜ਼ ਹੀ ਆ ਯਾਰ ਇਹਦਾ।
ਕਿੰਨਾ?
ਇਹ ਆਪਾਂ ਅਠਾਹਠ ਹਜ਼ਾਰ ਦੀ ਮੈਂ ਦੇ ਦਿਆਂਗੇ, ਪੱਕੀ ਗੱਲ ਆ।
ਪੱਕੀ ਗੱਲ, ਮੁੱਕਰ ਨਾ ਜੇ ਹੈ।
ਹਾਂ ਵੀਰੇ,
ਇਹਨੂੰ ਮੂੰਹ ਕਰ ਲੈ ਇਹਨੂੰ ਮੇਰੇ ਵੱਲ ਨੂੰ।
ਬਸ ਅਠਾਹਠ ਹਜ਼ਾਰ ਦੀ ਮੈਂ ਦੇ ਦੇਣੀ ਆ, ਬਸ ਛੋੜ ਛੱਪਾ ਹੀ ਕਰਨਾ ਆਪਾਂ।
ਲੜਿਆ ਲੁੜਿਆ ਤਾਂ ਨਹੀਂ ਘਰੇ ਹੈਂ?
ਨਹੀਂ ਨਹੀਂ,
ਦੱਸ ਦੇ ਮੈਨੂੰ। ਨਹੀਂ ਯਾਰ ਠੀਕ ਆ ਫਿਰ ਤਾਂ ਕੋਈ ਮਾੜੀ ਨਹੀਂ। ਲੈ ਵੀ ਮਿੱਤਰੋ ਤਿੰਨਾਂ ਮਹੀਨਿਆਂ ਨੂੰ ਸੱਜਰ ਮੈਂਹ ਬਣ ਜੂਗੀ। ਕਿਉਂ ਬਾਈ?
ਹਾਂ ਬਾਈ,
ਮੈਂ ਦੀ ਟਿਕਾਣਾ ਟਿਕੂਣਾ ਲਿਬਾਸ ਵੇਖੋ, ਮਿੰਟ ਰੋਕੀ ਵੀਰੇ ਸੁਖਵੀਰ ਬਾਈ ਬਾਹਰ ਦੋ ਮਿੰਟ। ਲਿਬਾਸ ਵੇਖੋ ਕਿੱਡਾ ਚੰਗਾ ਮੈਂ ਤਾਂ। ਹੂੰ ਵਾਕਿਆ ਹੀ ਚੰਗੀ ਬਾ ਬਣਦੇ ਹੁਣ ਕੋਈ ਨਹੀਂ, ਮੂੰਹ ਮਾਂ ਵੀ ਚੰਗਾ। ਠੀਕ ਆ ਯਾਰ, ਕੋਈ ਮਾੜੀ ਨਹੀਂ ਗਈ ਇਹ ਤਾਂ ਸਮਝ ਲਾ, ਇਹ ਤਾਂ ਪੈਣਗੇ ਪਟਾਕੇ। ਹਾਂ
ਬਸ ਬਾਹਲੀ ਵੀਰੇ ਆਪਾਂ ਕਸਾਈ ਨਹੀਂ ਕਰਨੀ ਕੋਈ।
ਨਹੀਂ ਹੁਣ ਪੈਂਹਠ ਛਿਆਹਠ ਵਾਲਾ ਫੋਨ ਨਹੀਂ ਲਾਉਂਦਾ ਤੈਨੂੰ, ਬੇਚਿੰਤ ਹੋ ਜਾ।
ਹਾਂ,
ਹਾਂ ਆ ਬਾਈ ਸੱਚੀ ਗੱਲ ਆ, ਫਿਰ ਜੇ ਜਾਇਜ਼ ਮੰਗਿਆ ਵੀ ਲੋਕ ਕਹਿਣਗੇ ਆਪਣੀ ਪਚਵੰਜਾ ਦੀ ਦੇ ਦੂਗਾ ਹੁਣ। ਹਾਂ ਤੇ ਆਹ ਵੀਰੇ ਇਹਦੇ ਬਾਰੇ ਦੱਸੀ ਹੈ, ਕਿੰਨੇ ਦੀ ਦੇ ਦਈਏ ਵੀਰੇ?
ਇਹ ਕੱਟੀ ਹੈ ਵੀਰੇ ਇੱਕ ਸਾਲ ਦੀ, ਇੱਕ ਸਾਲ ਦੀ ਹੈ ਕੱਟੀ। ਇਹ ਆਪਾਂ ਪੰਦਰਾਂ ਹਜ਼ਾਰ ਦੀ ਬਸ ਜੈਸ ਨੂੰ ਹੀ ਹੈ।
ਪੰਦਰਾਂ ਹਜ਼ਾਰ ਦੀ ਜੈਸ ਨੂੰ ਹੀ ਆ। ਮਾਨਤਾਨ ਹੋ ਜੂ ਵਿੱਚੋਂ ਕਿ ਨਹੀਂ?
ਬਸ ਮਾੜਾ ਮੋਟਾ ਹੀ ਕਰਾਂਗੇ ਯਾਰ ਵੀਰੇ।
ਹੂੰ ਠੀਕ ਆ ਬਾਈ, ਠੀਕ ਆ। ਤੇ ਅੱਛਾ ਨੰਬਰ ਬਾਈ ਚੁਰਾਨਵੇਂ ਛੇ ਸੌ ਤੇਤੀ ਚੁਰਾਨਵੇਂ ਛੇ ਸੌ ਤੇਤੀ।
ਉੱਨੀ ਨੌ ਸੌ ਸੱਤਰ ਵੀਰੇ, ਉੱਨੀ ਨੌ ਸੌ ਸੱਤਰ।
ਠੀਕ ਆ ਬਾਈ, ਇਹ ਨੰਬਰ ਤੇ ਕਰਨੀ ਗੱਲ ਬਾਈ। ਡਰਦੀ ਆ ਹਨਾ?
ਹਾਂ ਵੀਰੇ, ਡਰਦੀ ਆ
ਹੂੰ ਨਾ ਜਾ, ਕੁਛ ਨਹੀਂ ਕਹਿਣਾ, ਚੈਨਲ ਤੇ ਪਾਉਣ ਲੱਗਾ ਕਮਲੀਏ, ਲੋਕ ਪੈਸੇ ਦਿੰਦੇ ਵੀਡੀਓ ਪਾਉਣ, ਤੇਰੀ ਫਰੀ ਆਉਂਦਾ ਵਾ। ਲੈ ਹਾਂ ਫਿਰ ਕਿੱਡੀ ਲੈ ਆ ਬਾਈ, ਆ ਜਾ ਬਾਈ।
ਮੁੜ ਜਾ।
ਠੀਕ ਆ, ਓਕੇ ਜਮਾ ਹੈ। ਲੈ ਯਾਦਗਾਰੀ ਲਈ ਸਾਂਭ ਕੇ ਰੱਖ ਲਈ ਫੋਟੋ ਦੋਹਾਂ ਦੀ, ਵਕਤ ਬੀਤਿਆ ਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ। ਲੈ ਵੀ ਮਿੱਤਰੋ ਇਹ ਯਾਦਾਂ ਵੀ ਸੇਵ ਹੋ ਜਾਂਦੀਆਂ ਵੀ ਆਹ ਫਲਾਣੀ ਮੈਂ ਇੰਨਾ ਨਫਾ ਦੇ ਕੇ ਗਈ ਸੀ ਹਨਾ ਬਾਈ। ਇੱਕ ਗੱਲ ਤਾਂ ਹੈਗੀ ਨਾ, ਸਾਲ ਬਾਅਦ ਭਾਵੇਂ ਸਰਚ ਮਾਰ ਲਾ ਕੱਢ ਕੇ ਚੈਨਲ ਦੇ ਉੱਤੇ ਹੈਂ ਵੀ ਆ ਇੰਨੀ ਬੂ ਇੰਨਾ ਘਾਟਾ ਪਾ ਕੇ ਗਈ ਸੀ ਤਾਂ ਇੰਨਾ ਨਫਾ।
ਸਹੀ ਹੈ।
ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਜਾਣਕਾਰੀ ਲਈ ਸੰਪਰਕ ਕਰਿਓ। ਧੰਨਵਾਦ।